ਤੋਂ ਬਾਅਦ ਰਣਜੀਤ ਸਿੰਘ ਗਿੱਲ ਨੇ ਅੱਜ ਬੀਜੇਪੀ ਦਾ ਪੱਲਾ ਫੜ ਲਿਆ। ਸੀਐਮ ਹਾਊਸ ਹਰਿਆਣਾ ਅਸੀਂ ਖੜੇ ਹਾਂ, ਸਾਹਮਣੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ। ਜਿਸ ਤਰ੍ਹਾਂ ਦੇ ਨਾਲ ਹੁਣੀ ਤੋਂ ਕੁਝ ਸਮਾਂ ਪਹਿਲਾਂ ਰਣਜੀਤ ਗਿੱਲ ਹੋਰਾਂ ਨੇ ਬੀਜੇਪੀ ਜੁਆਇਨ ਕਰੀ ਹੈ, ਤਾਂ ਰਣਜੀਤ ਗਿੱਲ ਦੀ ਪਹਿਲੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਖਰ ਕਾਫੀ ਅਟਕਲਾਂ ਜਿਹੜੀਆਂ ਲਾਈਆਂ ਜਾ ਰਹੀਆਂ ਸੀ ਤੇ ਉਹਦੇ ਨਾਲ ਇਹ ਵੀ ਸੀਗਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਬੀਜੇਪੀ ਦਾ ਪੱਲਾ ਜਿਹੜਾ ਉਹਨਾਂ ਨੇ ਉਹ ਫੜਿਆ ਹੈਗਾ। ਤੇ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੈ। ਗਿੱਲ ਸਾਹਿਬ, ਬੀਜੇਪੀ ਜੁਆਇਨ ਕਰ ਲਈ ਅੱਜ ਤੇ ਕਾਫੀ ਦਿਨਾਂ ਤੋਂ ਅਟਕਲਾਂ ਨੇ ਜਿਹੜੀਆਂ ਜ਼ਰੂਰ ਚੱਲ ਰਹੀਆਂ ਸੀ।
ਮੈਂ ਜੀ ਆਦਰਨੀय ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਨੀਤੀਆਂ ਨੂੰ ਦੇਖਦੇ ਹੋਏ ਔਰ Punjab ਦੀ ਖੁਸ਼ਹਾਲੀ ਤੇ ਤਰੱਕੀ ਲਈ ਮੈਂ ਅੱਜ ਜਿਹੜੀ ਬੀਜੇਪੀ ਜੁਆਇਨ ਕੀਤੀ ਹੈ, ਕਿਉਂਕਿ ਮੈਂ ਪਿਛਲੇ ਜਦੋਂ ਮੈਂ ਰਿਜ਼ਾਈਨ ਕੀਤਾ ਸੀ, ਮੈਂ ਇੱਕ ਕਿਹਾ ਸੀ ਵੀ ਮੈਂ ਲੋਕਾਂ 'ਚ ਜਾਊਂਗਾ, ਜੋ ਲੋਕਾਂ ਦੀ ਰਾਏ ਆਏਗੀ ਮੈਂ ਉਸ ਮੁਤਾਬਕ ਫੈਸਲਾ ਲਵਾਂਗਾ। ਸੋ ਮੈਂ ਲੋਕਾਂ 'ਚ ਗਿਆ ਔਰ ਉਹਨਾਂ ਤੋਂ ਜੋ ਮੈਨੂੰ ਰਾਏ ਮਿਲੀ, ਉਹਨਾਂ ਦਾ ਇੱਕੋ ਸੀ ਵੀ ਤੁਸੀਂ ਉਹ ਫੈਸਲਾ ਲਓ ਜਿਹੜਾ ਸਾਡੇ Punjab ਨੂੰ ਤਰੱਕੀ ਵੱਲ ਲੈ ਜਾਵੇ। ਅੱਜ ਜੋ ਕਰਜ਼ੇ 'ਚ, ਲਾਅ ਐਂਡ ਆਰਡਰ 'ਚ ਜੋ ਸਾਡੀ ਪੋਜੀਸ਼ਨ ਹੈ, ਉਸ ਤੋਂ ਅਸੀਂ ਕਿਵੇਂ ਬਾਹਰ ਨਿਕਲ ਸਕਦੇ ਹਾਂ। ਸੋ ਉਹ ਸਾਰਾ ਕੁਝ ਦੇਖਦੇ ਹੋਏ ਮੈਂ ਅੱਜ ਬੀਜੇਪੀ ਜਿਹੜੀ ਜੁਆਇਨ।
ਗਿੱਲ ਸਾਹਿਬ, ਦੇਖੀਏ ਲੋਕਾਂ ਦਾ ਰੁਝਾਨ ਸੀ ਕਿ ਆਖਰ ਬੀਜੇਪੀ ਦਾ ਪੱਲਾ ਫੜਿਆ
ਹਾਂਜੀ ਹਾਂਜੀ, ਉਹਨਾਂ ਲੋਕਾਂ ਦਾ ਰੁਝਾਨ ਸੀ। ਬਾਕੀ ਉਹ ਉਹ ਬਾਕੀ ਸਾਡੇ ਜਿੰਨੇ ਹਲਕੇ ਚੋਂ ਮੈਕਸੀਮਮ ਰਾਏ ਆਈ, ਉਹ ਇਹੀ ਸੀ ਵੀ ਤੁਸੀਂ ਬੀਜੇਪੀ ਵੱਲ ਜਾਓ, ਤਾਂ ਕਿ ਕਿਉਂਕਿ ਜਿਹੜੇ ਸਟੇਟ ਬੀਜੇਪੀ ਦੀ ਜਿੱਥੇ ਸਰਕਾਰ ਹੈ ਸਟੇਟਾਂ 'ਚ, ਉਹ ਸਭ ਤੋਂ ਕਿਤੇ ਅੱਗੇ ਨਿਕਲ ਗਏ ਨੇ, ਕਿਤੇ ਅੱਗੇ। ਅਸੀਂ Punjab ਬਹੁਤ ਪਿੱਛੇ ਰਹਿ ਗਿਆ। ਸੋ ਅੱਜ ਸਮੇਂ ਦੀ ਮੰਗ ਹੈ ਵੀ ਜੇ ਅਸੀਂ Punjab ਨੂੰ ਤਰੱਕੀ ਦੀ ਲੀਹ ਤੇ ਲੈ ਕੇ ਜਾਣਾ ਤਾਂ ਸਾਨੂੰ ਜ਼ਰੂਰ ਇੱਥੇ ਜਿਹੜੀ ਬੀਜੇਪੀ ਦੀ ਸਰਕਾਰ ਉਹ ਬਣਾਉਣੀ ਪਏਗੀ।
ਪਰ
ਗਿੱਲ ਸਾਹਿਬ, ਵਿੱਚ ਇੱਕ ਗੱਲਾਂ ਆ ਰਹੀਆਂ ਸੀਗੀਆਂ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋਗੇ, ਆਮ ਆਦਮੀ ਪਾਰਟੀ ਦਾ ਪਲੜਾ ਫੜੂ ਫੜੋਗੇ ਤੁਸੀਂ। ਕੀ ਕੁਝ ਚੀਜ਼ਾਂ ਰਹੀਆਂ ਕਿ ਉਧਰ ਨਹੀਂ ਮਿਲੀਆਂ, ਇੱਧਰ ਆ ਕੇ ਜ਼ਿਆਦਾ?
ਕਿਉਂਕਿ ਕਿਉਂਕਿ ਅਨਮੋਲ ਗਗਨਮਾਨ ਦੇ ਅਸਤੀਫੇ ਨੇ ਕਾਫੀ ਇਸ ਚੀਜ਼ਾਂ ਵੱਲੋਂ ਲੋਕਾਂ ਦਾ ਝੁਕਾਅ।
ਨਹੀਂ ਜੀ ਨਹੀਂ, ਬਿਲਕੁਲ ਜੀ, ਉਹ ਜੋੜ ਲਿਆ ਗਿਆ ਸੀ, ਲੇਕਿਨ ਮੇਰਾ ਉਹਦੇ ਨਾਲ ਕੋਈ ਸੰਬੰਧ ਨਹੀਂ ਸੀ। ਮੈਂ ਤਾਂ ਇੱਕੋ ਗੱਲ ਜੋ ਕਹੀ ਸੀ, ਮੈਂ ਉਹਦੇ ਤੇ ਪਹਿਰਾ ਦਿੱਤਾ ਵੀ ਮੈਂ ਲੋਕਾਂ 'ਚ ਜਾਊਂਗਾ, ਜੋ ਲੋਕ ਰਾਏ ਬਣੂਗੀ ਮੈਂ ਉਸ ਮੁਤਾਬਕ ਫੈਸਲਾ ਲਵਾਂਗਾ। ਸੋ ਮੈਂ ਉਸ ਮੁਤਾਬਕ ਫੈਸਲਾ ਜਿਹੜਾ ਲਿਆ।
ਖਰੜ ਦਾ ਕਿਵੇਂ ਦੇਖਦੇ ਹੋ ਗਿੱਲ ਸਾਹਿਬ? ਕਿਉਂਕਿ ਹੁਣ ਤੱਕ ਜੇ ਦੇਖੀਏ ਲੀਡਰਸ਼ਿਪ ਬਹੁਤ ਚੇਂਜ ਹੋ ਗਈ, ਪਰ ਖਰੜ ਦੇ ਹਾਲਾਤ ਕਿਤੇ ਨਾ ਕਿਤੇ ਉਮੀਦ ਦੇਖਦੇ ਨੇ, ਲੋਕਾਂ ਦੀ ਨਾਰਾਜ਼ਗੀ ਦਿਖਦੀ ਹੈ। ਪਰ ਅਮਨ ਕਿਤੇ ਨਾ ਕਿਤੇ ਅਨਮੋਲ ਗਗਨਮਾਨ ਨੇ ਹੁਣ ਜ਼ਰੂਰ ਕਿਹਾ ਸੀ ਵੀ ਸਾਡੇ ਹੱਥ ਕਮੇਟੀ ਆ ਗਈ ਹੈ ਤੇ ਹੁਣ ਅਸੀਂ ਵਿਕਾਸ ਕਰਾਂਗੇ, ਕਿਉਂਕਿ ਸਿਚੁਏਸ਼ਨ ਕਾਫੀ ਖਰੜ ਦੀ ਜੇ ਦੇਖੀਏ ਦਿਨ ਬ ਦਿਨ ਹਾਲਾਤ ਖਰਾਬ ਹੀ ਹੋ ਰਹੇ।
ਦੇਖੋ, ਖਰੜ ਦੀ ਕਮੇਟੀ ਕੋਲ ਵਾਧੂ ਪੈਸਾ ਪਿਆ, ਲੇਕਿਨ ਲੋਕ ਸੀਵਰੇਜ ਨੂੰ, ਪਾਣੀ ਨੂੰ, ਸੜਕਾਂ ਨੂੰ ਤਰਸ ਰਹੇ ਨੇ। ਸੋ ਅਸੀਂ ਤਾਂ ਬੇਨਤੀ ਕਰਾਂਗੇ ਬੀਬਾ ਜੀ ਨੂੰ ਵੀ ਤੁਸੀਂ ਤਗੜੇ ਹੋ ਕੇ ਪੈਸਾ ਕੋਈ ਸਰਕਾਰ ਤੋਂ ਨਹੀਂ ਲੈਣਾ, ਕਮੇਟੀ ਦਾ ਪੈਸਾ, ਲੋਕਾਂ ਦਾ ਪੈਸਾ, ਉੱਥੇ ਡਿਵੈਲਪਮੈਂਟ ਕਰਾਓ, ਤਾਂ ਕਿ ਜਿਹੜੇ ਲੋਕ ਅੱਜ ਬਹੁਤ ਬੁਰੇ ਹਾਲ 'ਚ ਉੱਥੇ ਰਹਿ ਰਹੇ ਨੇ, ਜਦੋਂ ਬਾਰਿਸ਼ ਪੈਂਦੀ ਹੈ ਤੇ ਫਿਰ ਤੁਸੀਂ ਦੇਖਿਆ ਵੀ ਸੋਸ਼ਲ ਮੀਡੀਆ ਤੇ ਕਿਵੇਂ ਉਹ ਗਾਣੇ ਲਗਾ ਲਗਾ ਕੇ ਉਹ ਪਾਇਆ ਜਾਂਦਾ। ਸੋ ਬੜਾ ਸ਼ਰਮ ਮਹਿਸੂਸ ਹੁੰਦੀ ਹੈ ਵੀ ਇੰਨਾ ਪੈਸਾ ਪਿਆ ਹੋਵੇ ਤੇ ਲੋਕ ਜਿਹੜੇ ਤਰਸ ਰਹੇ ਨੇ ਬੇਸਿਕ ਫੈਸਿਲਿਟੀਜ਼ ਨੂੰ। ਸੋ ਅਸੀਂ ਤਾਂ ਕਹਿੰਦੇ ਵੀ ਤਕੜੇ ਹੋ ਕੇ ਜਿਹੜੀ ਵੀ ਡਿਵੈਲਪਮੈਂਟ ਕਰਾਉਣ।
ਇੱਕ ਲਾਸਟ ਸਵਾਲ ਹੈ ਕਿ ਤੁਹਾਡੇ ਸਾਥੀ ਲੱਗਦਾ ਨਹੀਂ ਕਿ ਹੁਣ ਜਦੋਂ ਬੀਜੇਪੀ ਦਾ ਪੱਲਾ ਫੜ ਲਿਆ, ਉਹ ਵੀ ਅਟੈਕਿੰਗ ਮੋਡ ਚ ਆਉਣਗੇ ਕਿ ਆਖਰ ਭਾਵੇਂ ਪਹਿਲਾਂ ਗਠਬੰਧਨ ਚ ਇਕੱਠੇ ਹੀ ਸੀਗੇ, ਬਟ ਹੁਣ ਕਿਤੇ ਨਾ ਕਿਤੇ ਵਿਰੋਧੀ ਧਿਰ ਦੇ ਤੌਰ ਤੇ?
ਦੇਖੋ, ਇਹ ਤਾਂ ਹੁੰਦਾ ਹੀ ਹੈ, ਇਹ ਵਿਰੋਧ ਤਾਂ ਫਿਰ ਹੁੰਦਾ ਹੀ ਹੈ, ਪਰ ਅਸੀਂ ਸਾਰਾ ਕੁਝ ਸੋਚਦੇ ਹੋਏ Punjab ਦਾ ਭਲੇ ਦੇ ਲਈ, Punjab ਦੀ ਤਰੱਕੀ ਦੇ ਲਈ ਸਾਰਾ ਕੁਝ ਸੋਚ ਵਿਚਾਰ ਕੇ ਜਿਹੜਾ ਬੀਜੇਪੀ ਦਾ ਪੱਲਾ ਫੜਿਆ।
ਗਿੱਲ ਸਾਹਿਬ, ਕੇਂਦਰ ਦੇ ਬਹੁਤ ਸਾਰੇ ਪ੍ਰੋਜੈਕਟ ਨੇ, ਖਰੜ ਦੇ ਬਹੁਤ ਸਾਰੇ ਕੰਮ ਅਧੂਰੇ ਨੇ, ਕੇਂਦਰ ਦੇ ਪ੍ਰੋਜੈਕਟਾਂ ਨਾਲ ਕੋਈ ਪੂਰਾ ਕਰਨ ਦਾ ਸੋਚਿਆ ਉਹਨਾਂ ਨੂੰ?
ਬਿਲਕੁਲ ਜੀ, ਅਸੀਂ ਹੁਣ ਡੀਪਲੀ ਡਿਸਕਸ ਕਰਾਂਗੇ ਜੀ। ਸਾਡੇ ਸੁਭਾਸ਼ ਸ਼ਰਮਾ ਜੀ, ਸੰਜੀਵ ਵਿਸ਼ੇਸ਼ ਜੀ ਸਾਡੇ ਨਾਲ ਨੇ। ਸੋ ਅਸੀਂ ਜ਼ਰੂਰ ਜੋ ਕੇਂਦਰ ਦੀਆਂ ਸਕੀਮਾਂ ਅਸੀਂ ਲਿਆ ਸਕਦੇ ਹੋਈਏ ਤਾਂ ਅਸੀਂ ਜ਼ਰੂਰ ਲਿਆਵਾਂਗੇ ਜੀ।
ਜਿਸ ਤਰੀਕੇ ਦੇ ਨਾਲ ਲਗਾਤਾਰ ਅਸੀਂ ਦੇਖ ਰਹੇ ਹਾਂ, ਸਤਾਰਾਂ ਦੇ ਵਿੱਚ ਐਮਐਲਏ ਦੀ ਟਿਕਟ ਹੋਰ ਨੂੰ ਦਿੱਤੀ ਆਮ ਆਦਮੀ ਪਾਰਟੀ ਨੇ, ਬਾਈ ਦੇ ਵਿੱਚ ਹੋਰ ਦਿੱਤੀ, ਅਸਤੀਫਾ ਦਿੱਤਾ, ਵਾਪਸੀ ਹੋ ਗਈ, ਸਤਾਈ 'ਚ ਵੀ ਲੱਗ ਰਿਹਾ ਕਿ ਉਮੀਦਵਾਰ ਬਦਲਿਆ ਜਾਏਗਾ, ਤਾਂ ਹਰ ਵਾਰ ਨਵਾਂ ਉਮੀਦਵਾਰ ਬਦਲਣਾ ਔਰ ਹਰ ਵਾਰ ਨਵਾਂ ਬੰਦਾ ਮਿਲਣਾ, ਉਹਨੂੰ ਕਿਵੇਂ ਦੇਖ ਰਹੇ ਹੋ?
ਦਸ ਤਰੀਕ ਬਾਰੇ ਵੀ ਦੱਸ ਦਿਓ।
ਦੇਖੋ, ਇਹੀ ਲੋਕਾਂ 'ਚ ਨਿਰਾਸ਼ਾ ਹੈ, ਮੇਰੇ ਹਲਕੇ ਦੇ ਲੋਕਾਂ 'ਚ ਇਹੀ ਨਿਰਾਸ਼ਾ ਹੈ ਬਈ ਜੋ ਇੱਕ ਐਮਐਲਏ ਨੂੰ, ਕਿਉਂਕਿ ਇਹ ਪਬਲਿਕ ਲਾਈਫ ਹੁੰਦੀ ਹੈ, ਜੋ ਇੱਕ ਐਮਐਲਏ ਨੂੰ ਹਲਕੇ 'ਚ ਵਿਚਰਨਾ ਚਾਹੀਦਾ, ਲੋਕਾਂ 'ਚ ਵਿਚਰਨਾ ਚਾਹੀਦਾ, ਉਹਨਾਂ ਦੀਆਂ ਸਮੱਸਿਆਵਾਂ ਸੁਣਨੀਆਂ ਚਾਹੀਦੀਆਂ, ਉਹ ਨਹੀਂ ਸੁਣੀਆਂ ਗਈਆਂ। ਇਸੀ ਕਰਕੇ ਪਾਰਟੀ ਨੇ ਉਹਨਾਂ ਨੇ ਪਿਛਲੀ ਵਾਰ ਬਦਲਿਆ ਸੀ ਕੈਂਡੀਡੇਟ ਤੇ ਨੈਕਸਟ ਮੈਨੂੰ ਲੱਗਦਾ ਫੇਰ ਬਦਲਣਗੇ।
ਪੁਰਾਣੇ ਸਾਥੀ ਅਕਾਲੀ ਦਲ ਦਾ ਸਾਥ ਛੱਡ ਕੇ ਆਏ ਹੋ, ਮਨਾਉਣ ਦੀ ਕੋਈ ਕੋਸ਼ਿਸ਼ ਕੀਤੀ ਸੁਖਬੀਰ ਬਾਦਲ ਨੇ ਜਾਂ ਕੋਈ ਕਾਲ ਆਈ?
ਚਲੋ ਛੱਡੋ ਜੀ, ਉਹ ਤਾਂ ਹੁਣ ਛੱਡਿਆ ਜੀ ਆਪਾਂ ਹੁਣ। ਬਾਕੀ ਮੇਰੀ ਨਾਰਾਜ਼ਗੀ ਕਿਸੇ ਨਾਲ ਨਹੀਂ, ਮੈਂ ਅੱਜ ਵੀ ਸਾਰੀ ਲੀਡਰਸ਼ਿਪ ਦੀ ਉਦਾਂ ਹੀ ਰਿਸਪੈਕਟ ਕਰਦਾ।
ਸਤਾਈ ਦੇ ਵਿੱਚ ਗੱਠਜੋੜ ਹੋ ਜੇ ਤਾਂ ਫਿਰ ਕੀ ਸਿਚੁਏਸ਼ਨ ਲੱਗਦੀ ਹੈ?
ਦੇਖੋ, ਇਹ ਹੁਣ ਹਾਲਾਤ ਮੌਕੇ ਤੇ ਇਹ ਤਾਂ ਸੀਨੀਅਰ ਲੀਡਰਸ਼ਿਪ ਨੇ ਫੈਸਲਾ ਕਰਨਾ ਜੀ। ਜੋ ਵੀ ਅਸੀਂ ਤਾਂ ਮਿਹਨਤ ਕਰਾਂਗੇ ਜੀ, ਅਸੀਂ ਤਾਂ ਹੁਣ ਪਾਰਟੀ ਲਈ ਮਿਹਨਤ ਕਰਾਂਗੇ ਤਾਂ ਕਿ Punjab ਨੂੰ ਜਿਹੜਾ ਇਸ ਦੌਰ ਚੋਂ ਗੁਜ਼ਰ ਰਿਹਾ ਉਹਨੂੰ ਬਾਹਰ ਕੱਢੀਏ।
ਬਹੁਤ ਸਾਰੇ ਲੋਕ ਕਹਿ ਰਹੇ ਜਿਸ
ਕਿਵੇਂ ਦੇਖਦੇ ਹੋ ਕਿ ਬੀਜੇਪੀ ਵਾਸਤੇ ਕਿੱਡੇ ਵੱਡੇ ਤੌਰ ਤੇ ਗਿੱਲ ਹੋਰਾਂ ਦੀ ਜੁਆਇਨਿੰਗ ਹੈ ਜਿਹੜੀ ਰਹੂਗੀ, ਕਿਉਂਕਿ ਸਤਾਈ ਨੂੰ ਲੈ ਕੇ ਤਾਂ ਤੁਸੀਂ ਵੀ ਤਿਆਰੀ ਲੰਬੀ ਹੋਈ ਹੈ?
ਬਹੁਤ ਸ਼ੁਭ ਸੰਕੇਤ ਹੈ ਔਰ ਰਣਜੀਤ ਸਿੰਘ ਗਿੱਲ ਜੀ ਨਾ ਸਿਰਫ ਇਸ ਇਲਾਕੇ ਦੇ ਬਲਕਿ Punjab ਦਾ ਬੜਾ ਜਾਨਾ ਮਾਨਾ ਚਿਹਰਾ ਹੈ ਔਰ ਇਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਪੂਰੇ ਮੋਹਾਲੀ ਜ਼ਿਲ੍ਹੇ 'ਚ ਬਹੁਤ ਬੜਾ ਬਲ ਮਿਲੇਗਾ, ਤਾਕਤ ਮਿਲੇਗੀ, ਸ਼ਕਤੀ ਮਿਲੇਗੀ। ਮੈਂ ਭਾਰਤੀ ਜਨਤਾ ਪਾਰਟੀ Punjab ਵੱਲੋਂ ਗਿੱਲ ਸਾਹਿਬ ਨੂੰ ਜੀ ਆਇਆਂ ਆਖਦਾ, ਇਹਨਾਂ ਦਾ ਸਵਾਗਤ ਕਰਦਾ ਔਰ ਇਹ ਇੱਕ ਸੰਕੇਤ ਹੈ ਕਿ ਬੀਜੇਪੀ Punjab 'ਚ ਕਿਸ ਰਫ਼ਤਾਰ ਦੇ ਨਾਲ ਵਧ ਰਹੀ ਹੈ। ਅੱਜ ਸਾਡੇ ਜਿਹੜੇ ਵਿਰੋਧੀ ਨੇ, ਉਹ ਐਵੇਂ ਨਹੀਂ ਭਗਵੰਤ ਮਾਨ ਕਾਂਗਰਸ ਔਰ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਪਿੱਛੇ ਪਿਆ ਹੋਇਆ। ਸਾਰੀਆਂ ਸਾਡੇ ਪਾਰਟੀਆਂ Punjab ਦੀਆਂ, ਉਹਨਾਂ ਦਾ ਹਮਲਾਵਰ ਰੁਖ ਬੀਜੇਪੀ ਵੱਲ ਕਿਉਂ ਹੈ? ਕਿਉਂਕਿ ਉਹ ਦੇਖ ਰਹੇ ਨੇ ਕਿ Punjab ਦੇ ਅੰਦਰ ਬੀਜੇਪੀ ਦੀ ਜਿਹੜੀ ਮੁਹਿੰਮ ਹੈ ਉਹ ਇੰਨੀ ਤੇਜ਼ ਹੁੰਦੀ ਜਾ ਰਹੀ ਹੈ, ਇੰਨਾ ਹੁੰਗਾਰਾ, ਇੰਨਾ ਹੁਲਾਰਾ ਬੀਜੇਪੀ ਨੂੰ ਮਿਲ ਰਿਹਾ ਹੈ, ਹਰ ਤਰਫ ਤੋਂ ਲੋਕ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਨੇ ਔਰ ਇਹ ਸ਼ੁਰੂਆਤ ਹੈ। ਤੁਸੀਂ ਆਉਣ ਵਾਲੇ ਦੋ ਤਿੰਨ ਮਹੀਨਿਆਂ 'ਚ ਦੇਖੋਗੇ ਹੋਰ ਵੱਡੀ ਗਿਣਤੀ 'ਚ ਅੱਛੀ ਸੋਚ ਵਾਲੇ ਨੇਤਾ ਜੋ Punjab ਲਈ, ਪੰਜਾਬੀਅਤ ਲਈ ਭਲਾ ਸੋਚਦੇ ਆ, ਜੋ Punjab ਪੰਜਾਬੀਅਤ ਦੀ ਤਰੱਕੀ ਸੋਚਦੇ ਆ, ਉਹ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਨਗੇ। ਔਰ ਦੋ ਹਜ਼ਾਰ ਸਤਾਈ ਸਾਡਾ ਮਿਸ਼ਨ ਬੜਾ ਸਪਸ਼ਟ ਹੈ, ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜੇਗੀ, ਜਿੱਤੇਗੀ ਔਰ ਸਰਕਾਰ ਬਣਾਏਗੀ।
ਇੱਕ ਜਿਵੇਂ ਕਹੀਏ ਕਿ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਕਿਆਸ ਰਾਈਆਂ ਤਾਂ ਗਿੱਲ ਹੋਰਾਂ ਦੇ ਪਹਿਲਾਂ ਵੀ ਲੱਗਦੇ ਸੀ, ਕਿਉਂਕਿ ਤੁਸੀਂ ਤਾਂ ਚੋਣ ਲੜੇ ਹੋਗੇ, ਐਮਪੀ ਚੋਣ ਲੜੇ ਹੋ, ਖਰੜ ਦੇ ਲੋਕਾਂ ਦਾ ਰੁਝਾਨ ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਕਾਫੀ ਅੱਛਾ ਰਿਸਪੌਂਸ ਉੱਥੋਂ ਕਹਿੰਦੇ ਕਹਿਣ ਮਿਲਿਆ।
ਬਹੁਤ ਬਹੁਤ ਅੱਛਾ ਰਿਸਪਾਂਸ ਹੈ। ਸਾਨੂੰ ਲੋਕ ਸਭਾ 'ਚ ਵੀ ਚਾਲੀ ਹਜ਼ਾਰ ਵੋਟ ਪਈ ਸੀ ਔਰ ਉਸ ਤੋਂ ਬਾਅਦ ਇੱਕ ਸਾਲ 'ਚ ਬਹੁਤ ਆਧਾਰ ਵਧਿਆ।
ਬੇਨਤੀ ਕਰਦੇ ਹਾਂ
ਮਤਲਬ ਮੋਹਾਲੀ, ਖਰੜ, ਮੇਰੇ ਹਲਕੇ 'ਚ ਕੋਈ ਸੀਟ ਐਸੀ ਨਹੀਂ ਹੈ ਜਿੱਥੇ ਬੀਜੇਪੀ ਨਹੀਂ ਜਿੱਤ ਰਹੀ। ਨੌ ਦੀਆਂ ਨੌ ਸੀਟਾਂ ਮੇਰੇ ਹਲਕੇ 'ਚ ਦੋ ਹਜ਼ਾਰ ਸਤਾਈ 'ਚ ਬੀਜੇਪੀ ਜਿੱਤੇਗੀ।
ਗਿੱਲ ਸਾਹਿਬ, ਲਾਸਟ ਸਵਾਲ ਹੈ ਕਿ ਜਿਹੜੇ ਹਿਸਾਬ ਦੇ ਨਾਲ ਜੇ ਕਹੀਏ ਕਿ ਅੱਜ ਚਲੋ ਤੁਸੀਂ ਬੀਜੇਪੀ ਸ਼ਾਮਲ ਹੋਏ ਹੋ, ਆਉਂਦੇ ਦਿਨਾਂ ਦੇ ਫਿਰ ਹੁਣ ਪ੍ਰੋਗਰਾਮ ਬੀਜੇਪੀ ਦੇ ਬੈਨਰ ਲਾਜ਼ਮੀ ਜਿਹੀ ਗੱਲ ਹੈ ਹੇਠ ਰਹਿਣਗੇ, ਲੋਕਾਂ ਦਾ ਰਿਸਪੌਂਸ ਜਿਹੜਾ ਐਮਪੀ ਚੋਣਾਂ ਦੇ ਦੌਰਾਨ ਰਿਹਾ, ਲੱਗਦਾ ਕਿ ਉਹ ਵਧੂਗਾ ਅੱਗੇ ਨੂੰ?
ਅੱਜ ਰਣਜੀਤ ਜਿਹੜੇ ਨੇ ਉਹਨਾਂ ਨੇ ਦਾ ਪੱਲਾ ਛੱਡ ਕੇ ਭਾਜਪਾ ਦਾ ਪੱਲਾ ਜਿਹੜਾ ਉਹ ਭਾਜਪਾ ਦੇ ਫੁੱਲ ਨੂੰ ਹੱਥ ਦੇ ਵਿੱਚ ਫੜ ਕੇ ਹੁਣ ਅੱਗੇ ਦੀ ਆਪਣੀ ਜਿਹੜੀ ਸਿਆਸੀ ਪਾਰੀ ਸ਼ੁਰੂਆਤ ਕਰ ਦਿੱਤੀ।
ਬਿਲਕੁਲ ਵਧੇਗਾ ਜੀ। ਅਸੀਂ ਹੁਣ ਦਸ ਤਰੀਕ ਨੂੰ ਕੁਰਾਲੀ ਦੇ ਵਿਖੇ ਬਹੁਤ ਵੱਡੀ ਜਿਹੜੀ ਰੈਲੀ ਇਕੱਠ ਕਰ ਰਹੇ ਹਾਂ, ਜਿਹਦੇ 'ਚ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਣਗੇ ਔਰ ਬੀਜੇਪੀ ਨੂੰ ਦਾ ਸਮਰਥਨ ਕਰਨਗੇ, ਸ਼ਾਮਲ ਹੋਣਗੇ।
ਅੱਜ ਹਰਿਆਣਾ ਦੇ ਜਿਹੜੇ ਅੱਜ ਭਾਜਪਾ ਨੂੰ ਜੁਆਇਨ ਕੀਤਾ ਗਿਆ। ਗੱਲਬਾਤ ਕਰਾਂਗੇ ਰਣਜੀਤ ਸਿੰਘ ਨਾਲ, ਉਹਨਾਂ ਦਾ ਕੀ ਇਸ ਕਾਰਨਾਂ ਦੇ ਕਰਕੇ ਜਿਹੜਾ ਕਿ ਭਾਜਪਾ ਦੇ ਲਈ ਜਿਹੜਾ
ਸੋ ਇਹ ਗ੍ਰਾਫ ਹੋਰ ਵੀ ਜ਼ਿਆਦਾ ਜੋ ਲੋਕ ਸਭਾ 'ਚ ਦਾ ਉਸ ਤੋਂ ਵੀ ਕਿਤੇ ਵੱਧ ਜਿਹੜਾ ਵਧੇਗਾ, ਕਿਉਂਕਿ ਲੋਕਾਂ ਨੂੰ ਹੁਣ ਸਮਝ ਲੱਗ ਗਈ ਹੈ ਵੀ ਸਾਡਾ ਬਿਨਾਂ ਸੈਂਟਰ ਦੀ ਸਰਕਾਰ ਤੋਂ ਜਾਂ ਜਿਹੜੇ ਸਟੇਟਾਂ ਦੇ ਵਿੱਚ ਬੀਜੇਪੀ ਦੀਆਂ ਸਰਕਾਰਾਂ ਨੇ, ਉਹ ਕਿਤੇ ਸਾਤੋਂ ਅੱਗੇ ਤਰੱਕੀ ਕਰ ਗਏ, ਸੋ ਅਸੀਂ ਬਹੁਤ ਪਿੱਛੇ ਰਹਿ ਗਏ।
ਜਿਹੜੇ ਨੇ ਉਹ ਭਾਜਪਾ ਦੇ ਲੀਡਰਸ ਇੱਥੇ ਮੌਜੂਦ ਨੇ। ਗੱਲਬਾਤ ਕਰਾਂਗੇ। ਤੁਹਾਡੇ ਨਾਲ ਤੁਹਾਡੇ ਸਾਥੀ ਖੜੇ ਨੇ ਰਣਜੀਤ ਸਿੰਘ ਗਿੱਲ, ਅੱਜ ਤੁਹਾਡਾ ਜਿਹੜਾ ਹੈ ਹੱਥ ਤੁਹਾਡੇ ਵਾਸਤੇ ਜੋੜ ਰਹੇ ਨੇ। ਕੀ ਲੱਗਦਾ ਕਿ ਤਰੀਕੇ ਨਾਲ ਹੋਏਗੀ ਔਰ ਖਰੜ ਦੀ ਖਾਸ ਕਰ ਜਿੱਥੇ ਲੋਕਾਂ ਦਾ ਧਿਆਨ ਹੈ?
ਸੋ ਹਰ ਬੰਦਾ ਇਸ ਪਾਸੇ ਹੁਣ ਸੋਚਣਾ ਸ਼ੁਰੂ ਕੀਤਾ ਵੀ ਅਸੀਂ ਵੀ ਜਿਹੜੀ ਇੱਥੇ ਸਰਕਾਰ ਬੀਜੇਪੀ ਦੀ ਬਣਾਈਏ ਤੇ ਡਬਲ ਇੰਜਨ ਦੇ ਨਾਲ ਸਾਡਾ ਵੀ ਜਿਹੜੀ Punjab ਦੀ ਗੱਡੀ ਹੈ ਉਹ ਲੀਹ ਤੇ ਆ ਸਕੇ।
ਦੇਖੋ, ਰਣਜੀਤ ਸਿੰਘ ਗਿੱਲ ਜੀ ਦਾ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਨਾ ਪੂਰੀ ਤਰ੍ਹਾਂ ਦਰਸਾ ਰਿਹਾ ਕਿ Punjab ਦੇ ਵਿੱਚ
ਬੀਜੇਪੀ ਨੂੰ ਲੈ ਕੇ ਜੇ ਕਹੀਏ ਕਿ ਲੋਕਾਂ ਦੀ ਪਰਸੈਪਸ਼ਨ ਜਿਵੇਂ ਕਿਸਾਨੀ ਅੰਦੋਲਨ ਦੇ ਤੋਂ ਬਾਅਦ ਕਾਫੀ ਤੌਰ ਤੇ ਬਦਲਦੀ ਨਜ਼ਰ ਆਈ, ਇੱਕ ਪਾਸੇ ਜੇਕਰ ਉਦੋਂ ਨਾਰਾਜ਼ਗੀ ਸੀ ਤਾਂ ਦੂਜੇ ਪਾਸੇ ਜਦੋਂ ਹੁਣ ਕਿਤੇ ਵੀ ਕੋਈ ਕ੍ਰਾਈਮ ਹੁੰਦਾ ਤਾਂ ਗੱਲ ਯੂਪੀ ਦੀ ਯੋਗੀ ਹੋਰਾਂ ਦੀ ਹੁੰਦੀ ਆ।
ਸਾਹਿਬ ਨੇ ਜੁਆਇਨ ਕਰਨ ਤੋਂ ਲੈ ਕੇ ਆਪਣੇ ਹਲਕੇ ਦੇ ਵਿੱਚ ਦੇ ਵਿੱਚ ਆਪਣੀ ਲਾਈਫ ਕਮਾਣੀ ਕੀਤੀ ਔਰ ਕਿਹੜੀ ਪਾਰਟੀ
ਇਹ ਚੀਜ਼ ਦਾ ਐਡਵਾਂਟੇਜ Punjab ਦੇ ਵਿੱਚ ਤੁਸੀਂ ਬੀਂਗੇ, ਕਿਉਂਕਿ ਲਗਾਤਾਰ ਤੁਸੀਂ ਵਿਚਰ ਰਹੇ ਹੋ ਲੋਕਾਂ 'ਚ, ਪਹਿਲਾਂ ਕਿੰਨਾ ਕੁ ਦੇਖਿਆ?
ਲੋਕਾਂ ਨੇ ਇਹਨਾਂ ਨੂੰ
ਚਲੋ ਹੁਣ ਤਾਂ ਤੁਸੀਂ ਐਜ਼ ਏ ਬੀਜੇਪੀ ਲੀਡਰ ਦੇਖੋ।
ਨਹੀਂ, ਦੇਖੋ, ਉਦੋਂ ਇੱਕ ਮੂਵਮੈਂਟ ਸੀ, ਅੰਦੋਲਨ ਸੀ, ਉਦੋਂ ਜ਼ਰੂਰ ਵਿਰੋਧ ਸੀ, ਲੇਕਿਨ ਹੌਲੀ ਹੌਲੀ ਜਿਵੇਂ ਲੋਕਾਂ ਨੂੰ ਸਮਝ ਲੱਗੀ ਹੈ ਤੇ ਉਹ ਹੁਣ ਬਦਲਦਾ ਜਾਂਦਾ।
ਕਿਉਂਕਿ ਹੁਣ ਜਿਹੜੇ ਆਉਣ ਵਾਲਾ ਸਮਾਂ ਹੈ ਦੋ ਹਜ਼ਾਰ ਸਤਾਈ ਦਾ, ਗਿੱਲ ਸਾਹਿਬ ਇੱਕ ਆਪਣੇ ਆਪ ਦੇ ਵਿੱਚ ਇੱਕ ਐਗਜ਼ਾਮਪਲ ਜ਼ਰੂਰ ਬਣ ਗਏ ਨੇ ਜੁਆਇਨ ਕਰਨ ਲਈ ਜ਼ਿਲ੍ਹੇ ਤੋਂ, ਪਰ ਬਹੁਤ ਜਲਦੀ Punjab ਦੇ ਵਿੱਚ ਬਹੁਤ ਵੱਡੇ ਜਿਹੜੇ
ਤੇ ਦੇਖੋ ਵੀ ਬੀਜੇਪੀ ਦੇ ਹੱਕ 'ਚ ਬਹੁਤ ਵੱਡੀ ਜਿਹੜੀ ਲਹਿਰ ਆ ਉਹ Punjab 'ਚ ਚੱਲੇਗੀ।
ਰਣਜੀਤ ਗਿੱਲ ਦੇ ਨਾਤੇ ਜੇ ਕਹੀਏ ਕਿ ਦੇ ਜ਼ਰੀਏ ਲੋਕ ਖਰੜ ਦੀ ਜੋ ਹੁਣ ਤੱਕ ਦੀ ਛਵੀ ਰਹੀ ਹੈ, ਜਿਵੇਂ ਪਹਿਲਾਂ ਗੱਲ ਸਵਾਲ ਕਰਿਆ ਸਾਥੀ ਨੇ ਕਿ ਲਗਾਤਾਰ ਲੀਡਰ ਬਦਲਦੇ ਰਹੇ ਹੋ ਰਹੇ, ਰਣਜੀਤ ਗਿੱਲ ਜ਼ਿੰਮੇਵਾਰੀ ਲੈਣਗੇ ਕਿ ਹਾਂ ਮੈਂ ਜੇ ਲੋਕਾਂ ਨਾਲ ਵਾਅਦੇ ਕਰੂੰਗਾ ਤਾਂ ਜ਼ਿੰਮੇਵਾਰੀ ਮੇਰੀ ਹੋਊਗੀ, ਕੱਲ੍ਹ ਨੂੰ ਸਰਕਮਸਟੈਂਸ ਕੋਈ ਵੀ ਬਣ?
ਬਿਲਕੁਲ ਜੀ, ਅਸੀਂ ਅੱਜ ਤੱਕ ਦਾ ਸਾਡਾ ਰੈਕੋਰਡ ਹੈ ਵੀ ਅਸੀਂ ਜਿਹੜਾ ਵੀ ਕੋਈ ਕਿਸੇ ਨਾਲ ਵਾਅਦਾ ਕੀਤਾ ਉਹ ਅਸੀਂ ਪੂਰਾ ਕੀਤਾ, ਭਾਵੇਂ ਆਪਣੇ ਪੱਲਿਓਂ ਹੀ ਕਰਨਾ ਪਵੇ।
ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਛੇ ਪਰਸੈਂਟ ਤੋਂ ਚੱਲ ਕੇ ਦੋ ਹਜ਼ਾਰ ਚੌਵੀ ਤੱਕ ਆਉਂਦੇ ਆਉਂਦੇ ਉੱਨੀ ਪਰਸੈਂਟ, ਹੋਣ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ ਔਰ ਗਿੱਲ ਸਾਹਿਬ ਦੀ ਜੁਆਇਨਿੰਗ ਇਸ ਆਪ ਦਾ ਦਰਸਾ ਰਹੀ ਹੈ।
ਸੋ ਇਹ ਮੈਂ ਜ਼ਰੂਰ ਲੋਕਾਂ ਨੂੰ ਵੀ ਵਿਸ਼ਵਾਸ ਹੈ ਵੀ ਗਿੱਲ ਸਾਹਿਬ ਜੋ ਕਹਿਣਗੇ ਉਹ ਉਹ ਵਾਅਦੇ ਤੇ ਪੂਰਾ ਉਤਰਨਗੇ। ਸੋ ਅਸੀਂ ਵਾਅਦੇ ਤੇ ਪੂਰਾ ਵੀ ਉਤਰਾਂਗੇ।
ਤੇ ਤਸਵੀਰਾਂ ਇਹ ਸੀਐਮ ਹਾਊਸ ਜਿਹੜੇ ਹਰਿਆਣਾ ਦੀਆਂ ਨੇਗੀਆਂ।
ਕਿਉਂਕਿ ਜਿਸ ਤਰ੍ਹਾਂ ਦੇ ਨਾਲ ਰਾਤ ਦੇ ਹਨੇਰੇ ਦੇ ਵਿੱਚ ਹਾਲਾਂਕਿ ਜੁਆਇਨਿੰਗ ਇੱਕੋ ਲਖਤ ਹੋਈ ਹੈ, ਪਰ ਸਾਨੇ ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ ਕਿ ਬੀਜੇਪੀ ਦੇ ਵਿੱਚ ਸ਼ਾਮਲ ਰਣਜੀਤ ਗਿੱਲ ਹੋ ਸਕਦੇ ਨੇ ਤੇ ਉਹੀ ਤਸਵੀਰਾਂ ਅੱਜ ਸੱਚੀਆਂ ਵੀ ਹੋਈਆਂ ਨੇਗੀਆਂ। ਹਾਲਾਂਕਿ ਸਿਆਸੀ ਸਫ਼ਰ ਅੱਗੇ ਤੋਂ ਹੁਣ ਬੀਜੇਪੀ ਦੇ ਨਾਲ ਰਹੂਗਾ ਤੇ ਜਿਵੇਂ ਖਰੜ ਹਲਕੇ ਨੂੰ ਲੈ ਕੇ ਕਹਿੰਦੇ ਕਿ ਅਸੀਂ ਹੁਣ ਤੱਕ ਦੀ ਜੋ ਛਵੀਆਂ ਰਹੀਆਂ ਨੇਗੀਆਂ, ਜੋ ਤਰ੍ਹਾਂ ਦੇ ਸਵਾਲ ਰਹੇ ਨੇਗੇ, ਤਾਂ ਕਹਿੰਦੇ ਬੇਸ਼ੱਕ ਫਿਰ ਮੈਨੂੰ ਪੱਲੋਂ ਆਖਰਕਾਰ ਕਰਨਾ ਪਵੇ, ਪਰ ਮੈਂ ਜੋ ਵਾਅਦੇ ਕਰੂੰਗਾ ਉਹ ਲੋਕਾਂ ਦੇ ਨਾਲ ਨਿਭਣਗੇ ਵੀ ਜ਼ਰੂਰ ਤੇ ਪੂਰੇ ਵੀ ਜ਼ਰੂਰ ਹੋਣਗੇ। ਤੇ ਇਹ ਸਭ ਦੇ ਵਿੱਚ ਜੇ ਦੇਖੀਏ ਤਾਂ ਆਖਰਕਾਰ ਆਉਂਦੇ ਦਿਨਾਂ ਦੀ ਸਿਆਸਤ ਜ਼ਰੂਰ ਬਦਲਦੀ ਹੋਈ ਦਿਖੂ। ਵੀਡੀਓ ਜਰਨਲਿਸਟ ਜਸ਼ਨ ਦੇ ਨਾਲ ਸੁਮੀਤ ਸਿੰਘ, Rozana spokesman tv, Chandigarh.